ਤੁਸੀਂ ਬਠਿੰਡਾ ਸੀਟ ਦੀ ਗੱਲ ਕਰੀ, ਬਠਿੰਡੇ ਵਾਲੇ ਆਪ ਹੀ ਰਿਕਾਰਡ ਬਣਾ ਕੇ ਤੇ ਆਪ ਹੀ ਰਿਕਾਰਡ ਤੋੜਦੇ ਨੇ। ਉਹ ਕਿਵੇਂ? ਹੁਣ ਹਰਸਿਮਰਤ ਨੂੰ ਤਿੰਨ ਵਾਰੀ ਜਿਤਾਇਆ ਇਹਨਾਂ ਨੇ, ਰਿਕਾਰਡ ਕਾਇਮ ਕੀਤਾ। ਬਾਦਲ ਕਿਆਂ ਨੂੰ ਮੁੱਖ ਮੰਤਰੀ ਬਣਾਇਆ, ਰਿਕਾਰਡ ਕਾਇਮ ਕੀਤਾ, ਤੇ ਐਤਕੀਂ ਇਹ ਰਿਕਾਰਡ ਆਪ ਹੀ ਤੋੜਨਗੇ। ਕਿਉਂਕਿ ਜਿਹੜੇ ਬਠਿੰਡੇ ਵਾਲੇ ਆ ਨਾ, ਇਹ ਬਠਿੰਡੇ ਵਾਲੇ ਅੜੀਆਂ ਭੰਨਦੇ ਨੇ, ਆਕੜ ਨਹੀਂ ਸਹਿੰਦੇ ਕਿਸੇ ਦੀ। ਪਿਆਰ ਨਾਲ ਭਾਵੇਂ ਕੁਛ ਮਰਜ਼ੀ ਇਹਨਾਂ ਤੋਂ ਵੋਟਾਂ ਛੱਡੋ, ਕੁਛ ਮਰਜ਼ੀ ਇਹਨਾਂ ਤੋਂ ਲੈ ਲਓ, ਇਹ ਕੰਮ ਕੁੰਮ ਨਹੀਂ ਦੇਖਦੇ। ਜੇ ਆਪਾਂ ਗੱਲ ਕਰੀਏ ਵੀ ਕੰਮ ਕੁੰਮ ਨਹੀਂ ਦੇਖਦੇ, ਕੰਮ ਤਾਂ ਬਾਦਲਾਂ ਨੇ ਬਹੁਤ ਕੀਤੇ ਸੀ। ਜੇ ਮੌੜ ਹਲਕੇ ਦੀ ਗੱਲ ਕਰਦੇ ਆ ਤਾਂ ਜਨਮੇਜਾ ਸਿੰਘ ਸੇਖੋਂ ਜਿੰਨੇ ਕੰਮ ਤਾਂ ਕਿਸੇ ਨੇ ਕੀਤੇ ਨਹੀਂ। ਜਨਮੇਜਾ ਸਿੰਘ ਸੇਖੋਂ ਨੇ ਖੇਤਾਂ ਦੇ ਵਿੱਚ ਵੀ ਜਿਹੜੇ ਘਰ ਪਾਏ ਹੋਏ ਸੀ, ਉੱਥੇ ਵੀ ਪਹੀਆਂ ਪੱਕੀਆਂ ਕਰਾਤੀਆਂ ਸੀ। ਆਹ ਖਾਲ, ਨਹਿਰਾਂ, ਹੋਰ ਜਿਹੜੇ ਇਹੋ ਜਿਹੇ ਨਿੱਕੇ ਮੋਟੇ ਕੰਮ ਸੀ, ਇਹ ਤਾਂ ਬਹੁਤ ਜ਼ਿਆਦਾ ਕੀਤੇ ਸੀ, ਪਰ ਲੋਕ ਕੰਮ ਨਹੀਂ ਦੇਖਦੇ। ਸੇਖੋਂ ਸਾਹਿਬ ਦੇ ਵਿੱਚ ਥੋੜ੍ਹੀ ਹੈਂਕੜ ਜਿਹੀ ਸੀਗੀ, ਲੋਕਾਂ ਨੇ ਕੱਢ ਕੇ ਦਿਖਾਤੀ, ਲੋਕਾਂ ਨੇ ਕੱਢਤੀ, ਕਿਉਂਕਿ ਕੰਮ ਨਹੀਂ ਦੇਖਦੇ ਇਹ ਬਠਿੰਡੇ ਵਾਲੇ, ਇਹ ਦੇਖਦੇ ਆ ਨਿਮਰਤਾ, ਵੀ ਪਿਆਰ ਦੇ ਨਾਲ ਕਿਹੜਾ ਇਹਨਾਂ ਨੂੰ ਬੁਲਾਉਂਦਾ, ਪਿਆਰ ਦੇ ਨਾਲ ਜਿਹੜਾ ਪਿਆਰ ਦੇ ਨਾਲ ਇਹਨਾਂ ਨੂੰ ਬੁਲਾ ਲੂ ਤੇ ਉਸੇ ਦੇ ਹੋ ਜਾਂਦੇ ਨੇ। ਦੂਜੀ ਗੱਲ, ਜੇ ਹੁਣ ਗੱਲ ਕਰਦੇ ਆ ਮੌੜ ਹਲਕੇ ਤੋਂ ਐਮਐਲਏ ਮਾਈਸਰਖਾਨੇ ਦੀ ਗੱਲ ਕਰਦੇ ਆ, ਤੁਸੀਂ ਮੈਨੂੰ ਦੱਸੋ ਵੀ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਤੇ ਪਰਚਾ ਦਰਜ ਹੋਇਆ ਹੋਵੇ? ਥਾਣੇ ਜਾਣ ਦੀ ਲੋੜ ਨਹੀਂ ਪਈ ਕਿਸੇ ਨੂੰ ਪਿੰਡਾਂ ਦੇ ਵਿੱਚ। ਚਾਹੇ ਚੰਗੇ ਕਹੋ, ਕੰਮ ਚਾਹੇ ਘੱਟ ਕਰੇ ਆ, ਚਾਹੇ ਵੱਧ ਕਰੇ ਆ, ਉਹ ਇੱਕ ਅਲੱਗ ਮੈਟਰ ਹੈ, ਪਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਸੁੱਖ ਸ਼ਾਂਤੀ ਦੇ ਨਾਲ ਰਹਿ ਰਹੇ ਨੇ। ਕੋਈ ਵੀ ਨਾ ਕੋਈ ਪਰਚਾ ਦਰਜ ਹੋਇਆ, ਨਾ ਕੋਈ ਲੜਾਈ ਪੜਾਈ ਹੋਈ ਹੈ, ਨਾ ਹੀ ਕੋਈ ਧੜੇਬੰਦੀ ਦੇਖਣ ਨੂੰ ਮਿਲੀ ਹੈ। ਇੱਕ ਗੱਲ ਹੋਰ ਤੁਹਾਨੂੰ ਦੱਸ ਦਾਂਗਾ ਮੈਂ, ਜੇ ਤਾਂ ਝਾੜੂ ਦਾ ਐਮਐਲਏ ਪਿੰਡ ਦੇ ਵਿੱਚ ਜਾਂਦਾਗਾ ਤਾਂ ਜੇ ਦੋ ਬੰਦੇ ਬੈਠੇ ਆ ਤਾਂ ਦੋ ਬੰਦਿਆਂ ਕੋਲੇ ਖੜ ਕੇ ਜਾਊਗਾ, ਨਹੀਂ ਹੱਥ ਖੜਾ ਕਰਕੇ ਤਾਂ ਜਾਣਾ ਹੀ ਜਾਣਾ ਉਹਨੇ। ਤੇ ਜਿਹੜੇ ਦੂਜੇ ਨੇ ਅਕਾਲੀ ਕਾਂਗਰਸੀ, ਇਹ ਨਹੀਂ ਕਿਸੇ ਨੂੰ ਉਹ ਕਰਦੇ, ਇਹ ਵੱਡਿਆਂ ਘਰਾਂ ਦੇ ਕਾਕੇ ਨੇ, ਇਹ ਸਿੱਧੇ, ਜੇ ਆਪਾਂ ਕਹੀਏ ਨਾ ਵੀ ਸਿੱਧਾ, ਜਿਵੇਂ ਆਪਾਂ ਕਹਿੰਦੇ ਸਿੱਧਾ ਥਾਣੇਦਾਰ ਲੱਗਿਆ, ਇਹ ਸਿੱਧੇ ਥਾਣੇਦਾਰ ਲੱਗੇ ਹੋਏ ਨੇ, ਇਹ ਚਾਂਦੀ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਹੋਏ ਨੇ। ਇਹਨਾਂ ਨੂੰ ਨਹੀਂ ਪਤਾ ਪਿੰਡਾਂ ਦੇ ਵਿੱਚ, ਇਹ ਤਾਂ ਹੁਣ ਵੋਟਾਂ ਵੇਲੇ ਨਿਕਲਦੇ ਨੇ ਘਰਾਂ ਦੇ ਵਿੱਚੋਂ, ਮਹਿਲਾਂ ਦੇ ਵਿੱਚੋਂ, ਪਰ ਜਿਹੜਾ ਗਰਾਊਂਡ ਤੇ ਕੰਮ ਕਰਦੇ ਆ ਨਾ, ਉਹ ਇਹ ਝਾੜੂ ਵਾਲੇ ਕਰਦੇ ਨੇ। ਚਾਹੇ ਠੀਕ ਹੈ, ਲੋਕ ਹਜੇ ਸਮਾਂ ਥੋੜਾ ਹੋਇਆਗਾ, ਕੰਮ ਵੀ ਥੋੜੇ ਹੋਏ ਨੇ, ਇਹ ਵੀ ਨਹੀਂ ਕਹਿੰਦੇ ਵੀ ਕੰਮ ਬਹੁਤ ਕਰਵਾਤੇ ਇਹਨਾਂ ਨੇ, ਪਰ ਜਿੰਨੇ ਕਰਵਾਏ ਨੇ ਤਸੱਲੀ ਬਖਸ਼ ਕਰਵਾਏ ਨੇ। ਜੇ ਲਾਈਟ ਦੀ ਗੱਲ ਕਰੀਏ, ਕਰਪਸ਼ਨ ਦੀ ਗੱਲ ਕਰੀਏ, ਤਹਿਸੀਲਾਂ ਦੇ ਵਿੱਚ ਜਿਹੜੀ ਲੁੱਟ ਹੁੰਦੀ ਸੀ ਉਹਦੀ ਗੱਲ ਕਰੀਏ, ਇਹ ਸਾਰੀਆਂ ਚੀਜ਼ਾਂ ਦੇ ਜੇ ਕਰੀਆਂ ਤਾਂ ਪੂਰਾ ਪੱਕਾ ਕੰਮ ਕਰਿਆ ਗਿਆ ਇਹਨਾਂ ਨੇ।
ਤੇ ਇੱਕ ਗੱਲ ਹੋਰ ਤੁਹਾਡੇ ਮੇਰੇ ਯਾਦ ਆ ਗਈ, ਮੰਨ ਲਓ ਸੇਖੋਂ ਸਾਹਿਬ ਨੇ ਇੰਨੇ ਕੰਮ ਕੀਤੇ ਸੀ, ਸੇਖੋਂ ਸਾਹਿਬ ਨੂੰ ਇਹਨਾਂ ਨੇ ਹਰਾਤਾ। ਇਹ ਕੰਮ ਕੁੰਮ ਨਹੀਂ ਦੇਖਦੇ। ਇਹ ਕੀ ਹੈ? ਹੁਣ ਜਿਵੇਂ ਖੁੱਡੀਆਂ ਸਾਹਿਬ ਖੜੇ ਹੋਏ ਨੇ, ਖੁੱਡੀਆਂ ਸਾਹਿਬ ਦੇ ਵਿੱਚ ਕੋਈ ਬੰਦਾ ਹੱਥ ਖੜਾ ਕਰਕੇ ਪੂਰੇ ਪੰਜਾਬ ਦੇ ਵਿੱਚੋਂ ਇਹ ਕਹਿ ਦੇ ਕਿ ਖੁੱਡੀਆਂ ਸਾਹਿਬ ਵਰਗਾ ਕੋਈ ਪੰਜਾਬ ਦੇ ਵਿੱਚ ਕੈਂਡੀਡੇਟ ਹੀ ਹੈ ਨਹੀਂ। ਇੰਨੀ ਨਿਮਰਤਾ, ਜੇ ਉਹਨਾਂ ਦੇ ਬੇਟਿਆਂ ਦੀ ਗੱਲ ਕਰੀਏ ਤਾਂ ਬੇਟਿਆਂ ਦੇ ਵਿੱਚ ਇੰਨੀ ਨਿਮਰਤਾ ਦੇ ਨਾਲ ਉਹ ਪੇਸ਼ ਆਉਂਦੇ ਨੇ, ਬਹੁਤ ਹੀ ਸਲੀਕੇ ਦੇ ਨਾਲ ਗੱਲ ਕਰਦੇ ਨੇ, ਬੇਦਾਗ ਨੇ। ਜੇ ਤੁਸੀਂ ਦੂਜਿਆਂ ਦਾ ਭਾਸ਼ਣ ਸੁਣ ਲਿਓ ਤੇ ਖੁੱਡੀਆਂ ਸਾਹਿਬ ਦਾ ਭਾਸ਼ਣ ਸੁਣ ਲਿਓ, ਤੁਹਾਨੂੰ ਆਪ ਹੀ ਫਰਕ ਨਜ਼ਰ ਆਊਗਾ ਕਿ ਇੱਕ ਯਾਰ ਬਹੁਤ ਹੀ ਸਿੰਸੀਅਰ ਤੇ ਪੜ੍ਹੇ ਲਿਖੇ ਤੇ ਖਾਨਦਾਨੀ ਵੀ ਕਹਿ ਸਕਦੇ ਆ ਤੇ ਨਿਮਰਤਾ ਵੀ ਕਹਿ ਸਕਦੇ ਆ। ਤੇ ਦੂਜੇ ਤਾਂ ਬੜ੍ਹਕਾਂ ਮਾਰਦੇ ਫਿਰਦੇ ਨੇ, ਸਾਡੀ ਸਰਕਾਰ ਆਉਣ ਦਿਓ ਅਸੀਂ ਐਂ ਕਰਾਂਗੇ, ਸਾਡੀ ਸਰਕਾਰ ਆਉਣ ਦਿਓ ਅਸੀਂ ਐਂ ਕਰਾਂਗੇ। ਖੁੱਡੀਆਂ ਸਾਹਿਬ ਦੀ ਸਰਕਾਰ ਵੀ ਹੈਗੀ ਹੈ, ਉਹਨਾਂ ਦੇ ਮੂੰਹੋਂ ਕਦੇ ਤੁਸੀਂ ਸੁਣਿਆਗਾ ਵੀ ਅਸੀਂ ਐਂ ਕਰਾਂਗੇ? ਉਹਨਾਂ ਨੇ ਕਿਹਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਿਸਟਮ ਦੇ ਵਿੱਚ ਸੁਧਾਰ ਕਰਾਂਗੇ, ਜਿਹੜੀਆਂ ਸਾਡੇ 'ਚ ਕਮੀਆਂ ਰਹੀਆਂ ਨੇ ਉਹ ਕਮੀਆਂ ਪੂਰੀਆਂ ਕਰਾਂਗੇ। ਇੰਨੀ ਕੁ ਗੱਲ ਹੈ। ਪਰ ਹੁਣ ਬਠਿੰਡੇ ਵਾਲੇ ਫਤਵਾ ਕਿਹਨੂੰ ਦਿੰਦੇ ਆ, ਇਹ ਹੁਣ ਆਉਣ ਵਾਲੀਆਂ ਚੋਣਾਂ ਦੱਸਣਗੀਆਂ ਕਿ ਫਤਵਾ ਕਿਹਨੂੰ ਦਿੰਦੇ ਨੇ। ਪਰ ਬਠਿੰਡੇ ਵਾਲੇ ਇੰਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ, ਦਿਲ ਦੇ ਸੱਚੇ ਸੁੱਚੇ ਨੇ। ਇੱਕ ਤਾਂ ਇਹ ਆਪ ਹੀ ਰਿਕਾਰਡ ਬਣਾ ਕੇ ਤੇ ਆਪ ਹੀ ਰਿਕਾਰਡ ਤੋੜਨਗੇ, ਤੁਹਾਡੇ ਸਾਹਮਣੇ ਹੈ। ਇਲੈਕਸ਼ਨ ਆ ਜਾਣਗੀਆਂ, ਨਤੀਜੇ ਆਉਣਗੇ, ਨਤੀਜੇ ਨਵੇਂ ਨਤੀਜੇ ਆਉਣਗੇ ਐਤਕੀਂ, ਸਭ ਨੂੰ ਹੈਰਾਨ ਕਰਨ ਵਾਲੇ।